ਜੋਸ਼ੀ ਨੇ ਕਹਿਤਾ ਤੇ ਸਾਨੂੰ ਪਤਾ ਜੋਸ਼ੀ ਨੇ ਕਰਕੇ ਵਿਖਾਇਆ। ਇਸ ਕਰਕੇ ਬੀਬੀ ਜੀ ਜਾਓ, ਆਰਾਮ ਕਰੋ, ਤੁਹਾਡੀ ਵਾਰੀ ਹੁਣ ਪੁੱਗ ਗਈ ਆ। ਕਿਉਂਕਿ ਐਰਕੀ ਮੈਂ ਪਹਿਲੀ ਵਾਰੀ ਵੇਖਿਆ ਕੋਈ ਕਿਸੇ ਪਾਰਟੀ ਦੀ ਵੇਵ ਨਹੀਂ ਗਈ, ਕਿਸੇ ਪਾਰਟੀ ਦਾ ਕੋਈ ਜਦੋਂ ਹਵਾ ਚੱਲਦੀ ਨਾ ਉਹ ਨਹੀਂ ਗੀ। ਐਰਕੀ ਪਹਿਲੀ ਵਾਰੀ ਲੋਕੀ ਕੈਂਡੀਡੇਟਾਂ ਨੂੰ ਵੇਖਦੇ ਪਏ ਆ, ਕੰਪੈਰੀਜ਼ਨ ਕੈਂਡੀਡੇਟਾਂ ਦਾ ਹੋ ਰਿਹਾ। ਪਰ ਚਲੋ ਫਿਰ ਵੀ ਦੋ ਤਜਰਬੇ ਲੋਕਾਂ ਨੇ ਕੀਤੇ ਆ, ਹੁਣ ਲੋਕੀ ਵਾਪਸ ਮੁੜੇ ਆ। ਹੁਣ ਸਾਡੇ ਕੰਮ ਵੀ ਯਾਦ ਆਉਂਦੇ ਪਏ ਆ ਤੇ ਬਾਦਲ ਸਾਹਿਬ ਦੇ ਵੀ ਕੰਮ ਯਾਦ ਆਉਂਦੇ ਪਏ ਆ। ਇਸ ਕਰਕੇ ਮੈਂ ਧੰਨਵਾਦ ਕਰਦਾ ਲੋਕਾਂ ਨੇ ਕਿ ਇੰਨਾ ਕੁ ਸਮਰਥਨ ਹੈ ਕਿ ਜਿਹੜੇ ਲੋਕ ਕੁਝ ਆਮ ਝਾੜੂ 'ਚ ਚਲ ਗਏ ਸੀ, ਕੋਈ ਕਾਂਗਰਸ ਸੀਗੇ, ਉਹ ਵੀ ਸਗੋਂ ਸਾਰੇ ਜਿਹੜੇ ਆ ਨਾ ਉਹ ਸਾਡੇ ਨਾਲ ਜੁਆਇਨ ਕਰ ਰਹੇ ਆ। ਇੱਥੇ ਬਹੁਤ ਕੰਮ ਕੀਤਾ ਮੈਂ, ਇਹ ਨਾਰਥ ਦਾ ਹਿੱਸਾ ਬਹੁਤ ਬੁਰਾ ਹਾਲ ਸੀ ਇੱਥੇ, ਜਿੰਨੀਆਂ ਸੜਕਾਂ, ਪਾਰਕ, ਗੰਦਾ ਨਾਲਾ, ਇਹ ਸਾਰਾ ਇਨਫਰਾਸਟ੍ਰਕਚਰ, ਪਾਣੀ ਤੱਕ, ਸੀਵਰ ਤੱਕ, ਸਾਰਾ ਹੀ ਕੁਛ ਮੈਂ ਕੀਤਾ ਸੀ। ਪਰ ਚਲੋ ਫਿਰ ਵੀ ਦੋ ਤਜਰਬੇ ਲੋਕਾਂ ਨੇ ਕੀਤੇ ਆ, ਹੁਣ ਲੋਕੀ ਵਾਪਸ ਮੁੜੇ ਆ। ਹੁਣ ਸਾਡੇ ਕੰਮ ਵੀ ਯਾਦ ਆਉਂਦੇ ਪਏ ਆ ਤੇ ਬਾਦਲ ਸਾਹਿਬ ਦੇ ਵੀ ਕੰਮ ਯਾਦ ਆਉਂਦੇ ਪਏ ਆ। ਇਸ ਕਰਕੇ ਮੈਂ ਧੰਨਵਾਦ ਕਰਦਾ ਲੋਕਾਂ ਨੇ ਕਿ ਇੰਨਾ ਕੁ ਸਮਰਥਨ ਹੈ ਕਿ ਜਿਹੜੇ ਲੋਕ ਕੁਝ ਆਮ ਝਾੜੂ 'ਚ ਚਲ ਗਏ ਸੀ, ਕੋਈ ਕਾਂਗਰਸ ਸੀਗੇ, ਉਹ ਵੀ ਸਗੋਂ ਸਾਰੇ ਜਿਹੜੇ ਆ ਨਾ ਉਹ ਸਾਡੇ ਨਾਲ ਜੁਆਇਨ ਕਰ ਰਹੇ ਆ। ਕਿਉਂਕਿ ਐਰਕੀ ਮੈਂ ਪਹਿਲੀ ਵਾਰੀ ਵੇਖਿਆ ਕੋਈ ਕਿਸੇ ਪਾਰਟੀ ਦੀ ਵੇਵ ਨਹੀਂ ਗਈ, ਕਿਸੇ ਪਾਰਟੀ ਦਾ ਕੋਈ ਜਦੋਂ ਹਵਾ ਚੱਲਦੀ ਨਾ ਉਹ ਨਹੀਂ ਗੀ। ਐਰਕੀ ਪਹਿਲੀ ਵਾਰੀ ਲੋਕੀ ਕੈਂਡੀਡੇਟਾਂ ਨੂੰ ਵੇਖਦੇ ਪਏ ਆ, ਕੰਪੈਰੀਜ਼ਨ ਕੈਂਡੀਡੇਟਾਂ ਦਾ ਹੋ ਰਿਹਾ, ਕਿਸੇ ਹਵਾ 'ਚ ਨਹੀਂ, ਕਿਸੇ ਦਾ ਕੋਈ ਝੂਠ ਨਹੀਂ ਚੱਲਣਾ। ਐਰਕੀ ਕੰਮ ਚੱਲਣਾ ਤੇ ਕੰਮ ਦਾ ਜਿਹੜਾ ਵਾ ਉਹ ਇੱਕੋ ਹੀ ਸੇਵਾਦਾਰ ਹੈ ਜਿਹਨੇ ਕਦੀ ਕੰਮ ਕੀਤਾ। ਇੱਥੇ ਕਿਸੇ ਨੇ ਕੰਮ ਜ਼ਿੰਦਗੀ 'ਚ ਕੀਤਾ ਹੀ ਨਹੀਂ।
ਜੀ ਸਾਹਿਬ, ਭਾਰੀ ਮਾਤਰਾ 'ਚ ਆਮ ਪਾਰਟੀ ਦੇ, ਬੀਜੇਪੀ ਤੇ ਕਾਂਗਰਸ ਵਰਕਰ ਛੱਡ ਕੇ ਅਕਾਲੀ ਦਲ 'ਚ ਸ਼ਾਮਲ ਹੋਏ ਨੇ, ਕਿਵੇਂ ਮੰਨਦੇ ਜੀ ਇਸ ਗੱਲ ਨੂੰ?
ਜਿੰਨੇ
ਅੱਜ ਦਿਨ ਭਰ ਇਹੀ ਲੱਗਾ ਰਿਹਾ, ਲੜੀ ਲੱਗੀ ਰਹੀ।
ਦੇਖੋ, ਮੈਂ ਸਭ ਦਾ ਸਵਾਗਤ ਕਰਦਾ ਤੇ ਮੈਂ ਹੈਰਾਨ ਆ ਵੀ ਇੰਨਾ ਸਮਰਥਨ, ਪਰ ਲੋਕਾਂ ਦੀ ਪੀੜਾ ਸੱਚੀ ਆ। ਲੋਕਾਂ ਨੇ ਬਿਹਤਰ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੇ ਇੰਨਾ ਕੁ ਕੰਮ ਕੀਤਾ, ਮੈਂ ਇੰਨਾ ਕੰਮ ਕੀਤਾ ਇੱਥੇ, ਇੰਨਾ ਸੋਹਣਾ ਇੰਨਾ ਕੰਮ ਕਰਕੇ ਕੋਈ ਹਾਰਦਾ ਨਹੀਂ ਹੁੰਦਾ, ਪਰ ਉਹਦੇ ਬਾਵਜੂਦ ਵੀ ਹੋਰ ਬਿਹਤਰ ਦੇ ਚੱਕਰ 'ਚ ਜੋ ਝੂਠ ਮਾਰੇ, ਸਹੁੰਆਂ ਖਾ ਕੇ ਕੈਪਟਨ ਨੇ, ਉਸ ਤੋਂ ਬਾਅਦ ਦਿੱਲੀ ਮਾਡਲ ਭਗਵੰਤ ਮਾਨ ਤੇ ਕੇਜਰੀਵਾਲ, ਇਹ ਠੱਗਾਂ ਦਾ ਟੋਲਾ ਜਿਹੜਾ ਬਨਾਰਸੀ ਠੱਗਾਂ ਦਾ, ਲੋਕਾਂ ਨੂੰ ਇਹਨਾਂ ਨੇ ਹਿਪਨੋਟਾਈਜ਼ ਕੀਤਾ, ਇੰਨਾ ਕੁ ਸਬਜ਼ ਬਾਗ ਵਿਖਾਏ ਤੇ ਲੋਕ ਇਹਨਾਂ ਨੂੰ ਦੋ ਵਾਰੀ ਪਹਿਲਾਂ ਕੈਪਟਨ ਦੇ ਝਾਂਸੇ 'ਚ ਆ ਗਏ, ਫਿਰ ਆ ਭਗਵੰਤ ਮਾਨ ਤੇ ਕੇਜਰੀਵਾਲ ਦੇ ਝਾਂਸੇ 'ਚ ਆ ਗਏ। ਪਰ ਇਹ ਜੋ ਝੂਠ ਸੀ ਉਹਦਾ ਪਰਦਾ ਫਾਸ਼ ਹੁਣ ਹੋ ਗਿਆ। ਹੁਣ ਲੋਕਾਂ ਨੂੰ ਚਾਨਣ ਹੋ ਗਿਆ ਕਿ ਅਸਲੀਅਤ ਦੇ ਵਿੱਚ, ਅਸੀਂ ਹਕੀਕਤ ਦੇ ਵਿੱਚ ਕੰਮ ਜਿਹੜਾ ਵਾ ਕਿਸੇ ਨੇ ਕੀਤਾ ਤੇ ਉਹ ਬਾਦਲ ਸਾਹਿਬ ਦੀ ਸਰਕਾਰ ਨੇ ਤੇ ਐ ਸੇਵਾਦਾਰ ਨੇ ਕੀਤਾ ਤੇ ਲੋਕੀ ਵਾਪਸ ਮੁੜ।
ਮੌਜੂਦ ਚੁੱਕੇ ਆ ਜੀ।
ਪੁਲਿਸ ਦਾ ਜੋ ਡੰਡਾ ਵਾ ਨਾ, ਇਹ ਕਿਸਾਨਾਂ ਤੇ, ਟੀਚਰਾਂ ਤੇ, ਨਰਸਾਂ ਤੇ, ਹਰ ਇੱਕ ਤੇ ਵਰਦਾ ਪਿਆ।
ਇਹ ਲੋਕ ਜਿੰਨਾ ਝੂਠ ਇਹਨਾਂ ਬੋਲਿਆ ਸੀ ਆਮ ਆਦਮੀਆਂ ਨੇ, ਝੂਠੇ ਆਮ ਆਦਮੀਆਂ ਨੇ, ਇਹ 100-100 ਗੱਡੀ ਦੀ ਸਿਕਿਉਰਿਟੀ ਲੈ ਕੇ ਚੱਲਦੇ ਆ। ਹੁਣ ਲੋਕੀ ਉਹਨਾਂ ਦੇ ਗਲ ਪੈਂਦੇ ਪਏ ਵੀ ਤੁਸੀਂ ਸਾਨੂੰ ਝੂਠ ਬੋਲ ਕੇ ਠੱਗ ਲਿਆ। ਉਹਨਾਂ ਦਾ ਕੋਈ ਕੰਮ ਨਹੀਂ ਹੁੰਦਾ ਪਿਆ, ਨਾ ਕਿਸਾਨਾਂ ਦਾ, ਨਾ ਟੀਚਰਾਂ ਦਾ। ਇੱਥੋਂ ਤੱਕ ਕਿ ਪੁਲਿਸ ਦੀਆਂ ਤਨਖਾਹਾਂ ਨਹੀਂ ਦਿੱਤੀਆਂ ਇਹਨਾਂ ਨੇ, ਟੀਚਰਾਂ ਦੀਆਂ ਤਨਖਾਹਾਂ ਨਹੀਂ, ਪਟਵਾਰੀਆਂ ਦੀਆਂ ਤਨਖਾਹਾਂ ਨਹੀਂ ਦਿੱਤੀਆਂ, ਕੰਮ ਬੰਦ ਆ ਤਕਰੀਬਨ। ਸਰਕਾਰ ਬਿਲਕੁਲ ਕੋਲੈਪਸ ਕਰ ਗਈ ਆ। 2 ਸਾਲਾਂ 'ਚ ਇਹਨਾਂ ਜਲੂਸ ਕੱਢਤਾ, 80,000 ਕਰੋੜ ਦਾ ਕਰਜ਼ਾ ਚਾੜਤਾ ਤੇ ਹੁਣ ਇਹ ਕਰਨਗੇ ਆਪਣੇ ਆਪ ਬਚਣ ਵਾਸਤੇ ਪੁਲਿਸ ਨੂੰ ਵਰਤਦੇ ਪਏ ਆ। ਪੁਲਿਸ ਕੋਲ ਫਿਰ ਮਾੜਾ ਚੰਗਾ ਹੋ ਜਾਂਦਾ, ਪਰ ਇਹ ਜਿਹੜਾ ਵਾ ਲੋਕੀ ਇਹਦਾ ਜਵਾਬ ਇਹਨਾਂ ਇਲੈਕਸ਼ਨਾਂ 'ਚ ਦੇਣਗੇ।
ਅੱਜ ਸਰਕਲ ਰਣਜੀਤ ਐਵਨਿਊ ਚਾਰ ਵਾਰਡਾਂ ਦੀ ਆਪਾਂ ਮੀਟਿੰਗ ਰੱਖੀ ਸੀ। ਚਾਰ ਵਾਰਡਾਂ ਦੇ ਵਿੱਚ ਅੱਜ ਜੋ ਲੋਕਾਂ ਨੇ ਭਾਰੀ ਉਤਸ਼ਾਹ ਵਿਖਾਇਆ, ਜੋ ਅੱਜ ਇਕੱਠ ਹੋਇਆ, ਇੱਕ ਬਹੁਤ ਵੱਡੇ ਲੋਕਾਂ ਦੇ ਵਿੱਚ ਮੈਂ ਇੱਕ ਚੀਜ਼ ਵੇਖੀ ਹੈ ਕਿ ਲੋਕਾਂ ਨੇ ਆਪ ਆਪਣੇ ਪਰਸਨਲ ਸਮਝ ਕੇ, ਮੀਟਿੰਗ ਸਮਝ ਕੇ ਘਰਾਂ ਚੋਂ ਆਏ ਨੇ। ਅਲੱਗ ਅਲੱਗ ਪਾਰਟੀਆਂ ਛੱਡ ਕੇ ਲੋਕਾਂ ਨੇ ਆਪਣੇ ਅਕਾਲੀ ਦਲ ਦਾ ਦਾਮਨ ਫੜਿਆ ਤੇ ਕੋਈ ਕਾਂਗਰਸ ਨੂੰ ਅਲਵਿਦਾ ਕਰਕੇ ਆਇਆ, ਕੋਈ ਬੀਜੇਪੀ ਨੂੰ ਅਲਵਿਦਾ ਕਹਿ ਕੇ ਆਇਆ, ਕੋਈ ਨੇ ਝਾੜੂ ਨੂੰ ਛੱਡ ਕੇ। ਸਿਰਫ ਤੇ ਸਿਰਫ ਲੋਕ ਇਸ ਟਾਈਮ Anil Joshi ਜੀ ਨੂੰ ਦੇਖ ਰਹੇ ਨੇ। ਜੋ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ, ਇਸ ਵਾਰ ਮੈਨੂੰ ਪੂਰੀ ਉਮੀਦ ਹੈ ਕਿ ਲੋਕ ਆਪਣਾ ਭਾਰੀ ਸਮਰਥਨ ਦੇ ਕੇ Anil Joshi ਜੀ ਨੂੰ ਵੱਡੇ ਬਹੁਮਤ ਨਾਲ ਜਿਤਾਉਣਗੇ ਤੇ ਲੋਕ ਸਭਾ ਦੇ ਵਿੱਚ ਭੇਜਣਗੇ। ਲੋਕਾਂ ਨੇ ਇੱਕੋ ਗੱਲ ਹੈ, ਹਰ ਇੱਕ ਗੱਲ ਹਰ ਇੱਕ ਮੂੰਹ ਦੇ ਵਿੱਚ ਹੈ, ਸਿਰਫ Anil Joshi, Anil Joshi, Anil Joshi.
ਵੋਟਰਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ?
ਮੈਂ ਵੋਟਰਾਂ ਅੱਗੇ ਹੱਥ ਜੋੜ ਕੇ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਸਾਰੇ ਇਸ ਟਾਈਮ ਕਿਸੇ ਵੀ ਝਾਂਸੇ ਦੇ ਵਿੱਚ ਨਾ ਆਇਓ। ਪਿਛਲੀ ਵਾਰੀ ਤੁਸੀਂ ਆਪਣਾ ਪਹਿਲਾਂ ਤੁਸੀਂ ਕਾਂਗਰਸ ਨੂੰ ਵੇਖ ਲਿਆ, ਤੁਸੀਂ ਆਪਣਾ ਝਾੜੂ ਨੂੰ ਵੇਖ ਲਿਆ, ਉਹਨਾਂ ਨੇ ਬਿਲਕੁਲ ਝੂਠ ਬੋਲ ਕੇ ਲੋਕਾਂ ਨੂੰ ਹਵਾਵਾਂ ਵੇਚ ਕੇ ਸਰਕਾਰ ਲੈ ਕੇ ਆਂਦੀ ਹੈ। ਅੱਜ ਜੋ ਹਾਲਾਤ ਲੋਕਾਂ ਦੇ ਨੇ, ਜੱਗ ਜ਼ਾਹਰ ਨੇ ਲੋਕਾਂ ਨੂੰ। ਇਸ ਕਰਕੇ ਮੈਂ ਲੋਕਾਂ ਅੱਗੇ ਇਹੋ ਅਪੀਲ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਵਾਰ ਤੁਸੀਂ ਕਿਸੇ ਵੀ ਝਾਂਸੇ 'ਚ ਨਾ ਆ ਕੇ ਸ਼੍ਰੀ Anil Joshi ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕ ਸਭਾ ਦੇ ਵਿੱਚ ਭੇਜੋ।
ਅੱਜ ਦੀ ਮੀਟਿੰਗ ਬਾਰੇ ਤੁਸੀਂ ਸਾਰੇ ਭੈਣ ਭਰਾਵਾਂ ਨੇ ਵੇਖ ਹੀ ਲਿਆ ਲੋਕਾਂ ਦਾ ਉਤਸ਼ਾਹ ਕਿੰਨਾ ਸੀਗਾ। ਅਸੀਂ ਅੱਗੇ ਵੀ ਕਈ ਪ੍ਰੋਗਰਾਮ ਕਰ ਚੁੱਕੇ, ਕਈ ਵਾਰੀ ਸਾਨੂੰ ਲੋਕਾਂ ਨੂੰ ਜ਼ੋਰ ਲਾਉਣਾ ਪੈਂਦਾ, ਹਰ ਕਿਸੇ ਨੂੰ ਕਹਿਣਾ ਪੈਂਦਾ ਕਿ ਯਾਰ ਆਇਓ। ਅੱਜ ਜਿਹੜੀ ਰੈਲੀ ਅਸੀਂ ਸਿਰਫ ਇੱਕ ਦਿਨ ਪਹਿਲਾਂ ਲੋਕਾਂ ਨਾਲ ਸਿਰਫ ਗੱਲ ਕੀਤੀ, ਜੋਸ਼ੀ ਸਾਹਿਬ ਆ ਰਹੇ ਆ। ਲੋਕਾਂ ਨੂੰ ਇਹ ਨਹੀਂ ਦੱਸਣਾ ਪਿਆ ਵੀ ਜੋਸ਼ੀ ਸਾਹਿਬ ਕਿਉਂ ਆ ਰਹੇ ਆ, ਕਿਹੜੀ ਪਾਰਟੀ ਵੱਲੋਂ ਆ ਰਹੇ, ਕਦੋਂ। ਲੋਕਾਂ ਦਾ ਇੰਨਾ ਹੀ ਕਿ ਜੋਸ਼ੀ ਸਾਹਿਬ ਆ ਰਹੇ ਆ, ਸਿਰਫ ਜੋਸ਼ੀ ਸਾਹਿਬ ਦਾ ਨਾਮ ਸੁਣ ਕੇ ਲੋਕ ਆਪੇ ਆਟੋਮੈਟਿਕਲੀ ਪਹੁੰਚੇ। ਤੁਸੀਂ ਜਨਾਨੀਆਂ ਦੇਖੀਆਂ, ਆਪਣੇ ਕਿੰਨੇ ਮੁੰਡੇ ਦੇਖੇ, ਇਹ ਸਭ ਜੋਸ਼ੀ ਸਾਹਿਬ ਦਾ ਨਾਮ ਸੁਣ ਕੇ ਆਏ ਆ ਕਿ ਜੋਸ਼ੀ ਸਾਹਿਬ ਨੂੰ ਮਿਲਣ ਆਉਣਾ ਇੱਕ ਵਾਰ।
ਚੇਤਨ ਜੀ, ਦੂਜੀਆਂ ਪਾਰਟੀਆਂ ਦੇ ਲੋਕ ਅੱਜ ਕਾਫੀ ਮਾਤਰਾ 'ਚ ਸ਼ਾਮਲ ਹੋਏ, ਉਹਦਾ ਕਾਰਨ ਕੀ ਮੰਨਦੇ ਜੀ ਖਾਸ? ਅਕਾਲੀ ਦਲ ਨੂੰ ਜੁਆਇਨ ਕਰ
ਇਸ ਚੀਜ਼ ਦਾ ਕਾਰਨ ਤੁਹਾਡੇ ਸਾਹਮਣੇ ਹੀ ਆ। 2.5 ਸਾਲ ਹੋ ਗਏ ਆ ਝਾੜੂ ਪਾਰਟੀ ਨੂੰ, ਤੁਹਾਡੇ ਸਾਹਮਣੇ ਜੋ ਝਾੜੂ ਨੇ ਅੱਜ ਤੱਕ ਕੀਤਾ, ਹੁਣ ਤੱਕ ਸਾਨੂੰ ਨਹੀਂ ਲੱਗਦਾ ਕੋਈ 2.5 ਸਾਲਾਂ 'ਚ ਇੱਕ ਵੀ ਕੰਮ ਸਾਡੇ ਇਸ ਹਲਕੇ 'ਚ ਗਿਣਾ ਦੇਣਾ। ਸਾਨੂੰ ਇੰਨੇ ਵੱਡੇ ਪੰਜਾਬ ਦੀ ਗੱਲ ਕਰਦੇ ਨੇ, ਇੱਥੇ ਦੱਸ ਦੇਣ ਸਾਨੂੰ ਕੀ ਆ। ਤੇ ਸਾਡੇ ਹਲਕੇ ਤੁਹਾਨੂੰ ਸਾਡੇ ਲੀਡਰ ਸਾਹਿਬ ਬਾਰੇ ਤਾਂ ਪਤਾ ਜਿਨ੍ਹਾਂ ਨੇ ਕੀ ਕੰਮ ਕੀਤੇ ਆ।
ਅਸੀਂ ਜਿਹੜੀ ਰੋਡ ਤੇ ਖਲੋ ਜਾਈਏ, ਅੱਜ ਸਾਨੂੰ ਲੋਕੀ ਵੀ ਕਈ ਵਾਰੀ ਕਹਿਣਗੇ, ਤੁਸੀਂ ਜੇ ਕਿਤੇ ਜਾਈਏ, ਕੋਈ ਲੋਕੀ ਪੁੱਛਣ ਤੇ ਕਿਹਦੇ ਨਾਲ ਜਾਈਏ, ਜੋਸ਼ੀ ਸਾਹਿਬ ਨਾਲ ਆ। ਲੋਕੀ ਆਪ ਕਹਿੰਦੇ, ਯਾਰ ਜੋਸ਼ੀ ਸਾਹਿਬ ਨਾਲ ਤੁਸੀਂ ਉਹਨਾਂ ਨੇ ਆਹ ਵੀ ਸੜਕ ਉਹਨਾਂ ਨੇ ਬਣਾਈ, ਗਲੀ ਬਣਾਈ। ਸਾਨੂੰ ਲੋਕੀ ਆਪਣਾ ਪ੍ਰਾਊਡ ਮਹਿਸੂਸ ਹੁੰਦਾ ਕਿ ਇੱਕ ਵਧੀਆ ਲੀਡਰ ਨਾਲ ਖਲੋਤੇ ਆ। ਇਸ ਵਾਰ ਲਗਭਗ ਸਮਝ ਚੁੱਕੇ ਆ ਕਿ ਆਪਾਂ ਯਾਰ ਕਿ ਕਿਸ ਬੰਦੇ ਨੂੰ ਚੁਣਨ। ਲੋਕੀ ਇਸ ਵਾਰ ਪਾਰਟੀ ਨੂੰ ਨਹੀਂ ਯਾਰ ਕਿ ਇਸ ਵਾਰ ਇਸ ਇਨਸਾਨ ਨੂੰ ਚੁਣਨਗੇ, ਤੇ ਜੋ ਕਿ ਲੋਕਾਂ ਨੇ ਪਹਿਲਾਂ ਹੀ ਇੱਕ ਹਿਸਾਬ ਦਾ ਅਨਾਉਂਸ ਕਰ ਚੁੱਕੇ ਆ। ਇਹ ਹਰ ਪਾਰਟੀ ਦੇ ਮੋਹਤਬਾਰ ਨੂੰ, ਹਰ ਪ੍ਰੈਸ ਨੂੰ ਮੇਰੇ ਹਿਸਾਬ ਨਾਲ ਸਮਝ ਆ ਚੁੱਕਾ ਇਸ ਵਾਰ ਲੋਕੀ ਕਿਸ ਵੱਲ ਕਿਉਂ ਜਾ ਰਹੇ ਨੇ।
ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਔਰ ਮੈਨੂੰ ਲੱਗਦਾ ਹੈ ਕਿ ਲੋਕਾਂ ਨੇ ਇਸ ਟਾਈਮ ਮਨ ਬਣਾ ਲਿਆ ਅਨਿਲ ਜੋਸ਼ੀ ਜੀ ਨੂੰ ਜਿਤਾਉਣ ਦਾ, ਔਰ ਮੈਂ ਤੁਹਾਨੂੰ ਇੱਕ ਪੂਰਾ ਵਿਸ਼ਵਾਸ ਦਿਵਾਨਾ ਕਿ ਇਸ ਵਾਰ ਅਨਿਲ ਜੋਸ਼ੀ ਜੀ ਸਭ ਤੋਂ ਵੱਡੀ ਲੀਡ ਦੇ ਨਾਲ ਜਿੱਤ ਕੇ ਲੋਕ ਸਭਾ ਦੇ ਵਿੱਚ ਪਹੁੰਚਣਗੇ।